ਕਿਸਾਨ ਨੇਤਾ ਸ਼ੁਭਕਰਨ ਸਿੰਘ ਦੀ ਮੌਤ ਤੇ ਜਿੱਥੇ ਸਿਆਸਤ ਗਰਮਾਈ ਹੋਈ ਹੈ, ਉੱਥੇ ਹੀ ਲਗਾਤਾਰ ਸਿਆਸੀ ਪਾਰਟੀਆਂ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧ ਰਹੀਆਂ ਨੇ ਤੇ ਇਸੇ ਵਿਚਕਾਰ ਇੱਕ ਔਰਤ ਵੀਰਪਾਲ ਕੌਰ ਨਾਮਕ ਔਰਤ ਨੇ ਪਹੁੰਚ ਕੇ ਸ਼ੁਭਕਰਨ ਦੀ ਮਾਤਾ ਹੋਣ ਦਾ ਦਾਅਵਾ ਕੀਤਾ ਹੈ, ਜਦਕਿ ਇਸ ਸੰਬੰਧੀ ਸ਼ੁਭਕਰਨ ਦੇ ਦਾਦਕਿਆਂ ਦਾ ਕਹਿਣਾ ਹੈ ਕਿ ਵੀਰਪਾਲ ਕੌਰ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਛੱਡ ਕੇ ਪਹਿਲਾਂ ਹੀ ਜਾ ਚੁੱਕੀ ਸੀ ਤੇ ਉਸ ਦਾ ਤਲਾਕ ਹੋ ਚੁੱਕਿਆ ਸੀ, ਜਦਕਿ ਵੀਰਪਾਲ ਕੌਰ ਨੇ ਇਸ ਪੂਰੇ ਮਾਮਲੇ 'ਚ ਕਿਸਾਨ ਜਥੇਬੰਦੀਆਂ ਤੇ ਸਿਆਸਤ ਦੇ ਆਰੋਪ ਲਗਾਏ ਨੇ।
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਗੁਰਲਾਲ ਸਿੰਘ ਜੀ, ਅਹ ਇੱਕ ਮਹਿਲਾ ਸਾਹਮਣੇ ਆ ਰਹੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਮੈਂ ਇਹੀ ਕਹਿਣਾ ਵੀ ਪਰਿਵਾਰ ਦੇ ਦੱਸਣ ਮੁਤਾਬਕ ਦੋ ਹਜ਼ਾਰ ਸੱਤ 'ਚ ਉਹਨਾਂ ਦਾ ਤਲਾਕ ਹੋਇਆ ਜੀ, ਜਿਹਦਾ ਸਮਾਂ ਬਣਦਾ ਸਤਾਰਾਂ ਸਾਲ, ਅਤੇ ਉਹ ਲੜਕਾ ਜਿਹੜਾ ਸ਼ੁਭਕਰਨ ਸਿੰਘ ਹੈ ਉਹਦੀ ਉਮਰ ਇੱਕੀ ਕੁ ਸਾਲ ਬਣਦੀ ਹੈ, ਯਾਨੀ ਕਿ ਉਹ ਬੱਚਾ ਵੀ ਦੋ ਤਿੰਨ ਸਾਲ ਦਾ ਸੀ ਉਦੋਂ, ਤਿੰਨ ਕੁ ਸਾਲ ਦਾ। ਸੋ ਇਸ ਕਰਕੇ ਵੀ ਕੋਰਟ ਦੇ ਵਿੱਚ ਤਲਾਕ ਹੋਇਆ ਪਰਿਵਾਰ ਦੇ ਦੱਸਣ ਮੁਤਾਬਕ। ਵੀ ਅਸੀਂ ਤਾਂ ਜਦੋਂ ਦੇ ਇੱਥੇ ਪਿੰਡ 'ਚ ਆਉਂਦੇ ਜਾਂਦੇ ਹਾਂ, ਕਦੇ ਉਹਨੂੰ ਦੇ ਸਤਾਰਾਂ ਸਾਲ ਤੋਂ ਉਹਨਾਂ ਨੂੰ ਇੱਥੇ ਦੇਖਿਆ ਨਹੀਂ। ਬੱਚੇ ਦਾਦੀ ਨੇ ਪਾਲੇ ਆ ਜੀ, ਜਾਂ ਉਹਨਾਂ ਦੇ ਫਾਦਰ ਨੇ ਪਾਲੇ ਆ ਜੀ, ਜਾਂ ਉਹਨਾਂ ਦੇ ਚਾਚੇ ਨੇ ਪਾਲੇ ਆ।
ਜਿਹੜੇ ਬੱਚੇ ਆ, ਕਦੇ ਉਹ ਲੈ ਕੇ ਗਈ ਹੈ ਜਦੋਂ ਤਲਾਕ ਹੋਇਆ ਕਦੇ ਕਿਸੇ ਭੈਣ?
ਨਹੀਂ, ਕਦੇ ਨਹੀਂ ਲੈ ਕੇ ਅਸੀਂ ਕਦੇ ਦੇਖਿਆ ਨਹੀਂ, ਮੁੜ ਕੇ ਉਹਦਾ ਮੂੰਹ ਨਹੀਂ ਦੇਖਿਆ ਪਿੰਡ 'ਚ ਕਦੇ।
ਇਸ ਪਰਿਵਾਰ 'ਚ ਕਦੇ ਨਹੀਂ ਆਈ ਉਹ?
ਨਹੀਂ, ਅਸੀਂ ਪਿੰਡ ਦੇ ਕਿਸੇ ਨੇ ਵੀ ਨਹੀਂ ਦੇਖਿਆ, ਕੋਈ ਵੀ ਨਹੀਂ ਕਹੇਗਾ ਤੁਹਾਨੂੰ।
ਕੀ ਕਹਿਣਾ ਚਾਹੋਗੇ ਤੁਸੀਂ ਕੀ ਹੁਣ?
ਫਿਰ ਕੀ ਲੱਗਦਾ ਫਿਰ ਕੀ ਲੱਗਦਾ ਤੁਹਾਨੂੰ?
ਨਹੀਂ ਨਹੀਂ, ਅਸਲ ਵਿੱਚ ਦਾਦੀ ਦੀ ਜੀ, ਉਹਦੇ ਫਾਦਰ ਦੀ, ਉਹਨਾਂ ਦੇ ਚਾਚਾ ਜੀ ਦੀ ਮੰਨੀ ਜਾਣੀ ਚਾਹੀਦੀ ਹੈ ਜੀ। ਇਹਨਾਂ ਦੀ ਇਹ ਵਾਰਸ ਨੇ ਅਸਲ ਵਿੱਚ ਜੀ, ਪਿੰਡ ਨਾਲ ਖੜ੍ਹਾ ਇਹਨਾਂ ਦੇ ਜੀ।
ਉਹਨਾਂ ਲੇਡੀ ਸਾਹਮਣੇ ਆਏ ਨੇ ਜਿਹੜੇ ਤੁਹਾਡੀ ਮਾਤਾ ਦੱਸ ਰਹੇ ਨੇ ਕਿ ਅਸੀਂ ਉਹਨਾਂ ਬੱਚਿਆਂ ਦੀ ਮਾਤਾ, ਤੇ ਜਿਹੜਾ ਆਪਣਾ ਲੜਕਾ ਸੀ ਉਹਦੇ ਨਾਲ ਉਹਦੀ ਗੱਲ ਵੀ ਹੋਈ ਹੈ ਅੰਦੋਲਨ 'ਚ ਜਾਣ ਤੋਂ ਪਹਿਲਾਂ ਕਿ ਮੈਂ ਉੱਥੇ ਜਾ ਰਿਹਾ। ਕੀ ਕਹਿਣਾ ਚਾਹੋਗੇ ਤੁਸੀਂ? ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਕੋਈ ਮਾਤਾ ਜੀ ਜਿੰਦਾ ਨਹੀਂ ਹਨ।
ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ ਸਤਾਰਾਂ ਸਾਲ ਹੋ ਗਏ ਗਈ। ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ ਜੋ ਛੋਟੇ ਛੋਟਿਆਂ ਨੂੰ ਛੱਡ ਗਈ, ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ ਚ ਆਉਣ ਦਾ।
ਜਿਸ ਤਰ੍ਹਾਂ ਉਹ ਦਾਅਵਾ ਕਰ ਰਹੀ ਹੈ ਕਿ ਸ਼ੁਭਕਰਨ ਦਾ ਸੰਸਕਾਰ ਹੋਣਾ ਚਾਹੀਦਾ, ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈ, ਉਹਦੀ ਮਿੱਟੀ ਨਾ ਰੋਲੀ ਜਾਵੇ, ਇਸ ਤਰ੍ਹਾਂ ਜਿਵੇਂ ਦਾਅਵਾ ਕਰ।
ਅਸੀਂ ਨਹੀਂ ਮੰਨਦੇ, ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ।
ਅੱਛਾ, ਉਹ ਕਹਿ ਰਹੇ ਵੀ ਪਰਿਵਾਰ 'ਚ ਸਾਂਝ ਹੈ ਜੀ, ਕੁੱਟਦੇ ਮਾਰਦੇ ਸੀ ਜਾਂ ਹੋਰ ਕੋਈ ਗੱਲਬਾਤ ਸੀ ਤਾਂ ਹੂੰ।
ਹੁਣ ਤਾਂ ਕੁਛ ਕਹਿ ਲਏ ਉਹ, ਉਦੋਂ ਸੋਚਣਾ ਚਾਹੀਦਾ ਸੀ ਜਦੋਂ ਛੱਡ ਕੇ ਗਈ ਹੈ।
ਦੋ ਸਾਲ ਦਾ ਮੁੰਡਾ ਸੀ ਉਹਦਾ।
ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ, ਪਾਲਿਆ ਹੀ ਨਹੀਂ। ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ, ਉਦੋਂ ਉਹਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ। ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ।
ਨਹੀਂ, ਸ਼ੁਭਕਰਨ ਦੀ ਫੋਨ 'ਤੇ ਗੱਲ ਹੁੰਦੀ ਰਹਿੰਦੀ ਸੀ ਰੋਜ਼ ਕਦੇ?
ਨਹੀਂ ਹੁੰਦੀ ਸੀ, ਨਹੀਂ ਹੁੰਦੀ।
ਝੂਠ ਮਾਰਦੀ ਹੈ।
ਹਾਂ। ਤੇ ਫਿਰ ਤੁਸੀਂ ਹੁਣ ਪਰਿਵਾਰ 'ਚ ਆਈ ਜਦੋਂ ਉੱਥੇ ਪਤਾ ਲੱਗਿਆ ਵੀ ਡੈਥ ਹੋ ਗਈ ਸ਼ੁਭਕਰਨ ਦੀ, ਉਸ ਤੋਂ ਬਾਅਦ ਪਰਿਵਾਰ ਨੇ ਕਿਸੇ ਨਾਲ ਗੱਲ ਹੋਈ ਹੋਵੇ ਜਾਂ ਆਉਣ ਦੀ ਕੋਸ਼ਿਸ਼ ਕੀਤੀ ਹੋਵੇ ਪਰਿਵਾਰ 'ਚ?
ਨਾ ਨਾ, ਕਿਸੇ ਨੇ ਨਹੀਂ ਕਰੀ।
ਉਹਨੇ ਕੱਲ੍ਹ ਕੁੜੀ ਨੂੰ ਫੋਨ ਲਾਇਆ ਸੀ, ਉਹਨੇ ਚੱਕਿਆ ਨਹੀਂ।
ਬਾਰੇ ਦਾਅਵਾ ਕਰਦੀ ਹੈ ਕਿ ਉਹ ਸ਼ੁਭਕਰਨ ਦੀ ਮਾਂ ਹੈ ਤੇ ਸ਼ੁਭਕਰਨ ਨਾਲ ਉਹਦੀ ਗੱਲ ਵੀ ਹੋਈ ਹੈ ਅੰਦੋਲਨ 'ਚ ਜਾਣ ਤੋਂ ਪਹਿਲਾਂ। ਦੋ ਦਿਨ ਪਹਿਲਾਂ ਵੀ, ਮੌਤ ਹੋਣ ਤੋਂ ਪਹਿਲਾਂ ਉਹਨੇ ਫੋਨ ਕਰਿਆ ਸ਼ੁਭਕਰਨ ਨੇ ਕਿ ਅਸੀਂ ਅੰਦੋਲਨ ਵਿੱਚ ਆ। ਕੀ ਕਹਿਣਾ ਚਾਹੋਗੇ ਤੁਸੀਂ?
ਉਹ ਤਾਂ ਸਤਾਰਾਂ ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਭੋਰਾ ਭੋਰਾ ਬੱਚੇ ਛੱਡ ਕੇ ਗਈ ਵੀ ਆ, ਵਿਆਹ ਕਰਾਈ ਬੈਠੀ ਐ, ਜਵਾਕ ਜੰਮੀ ਬੈਠੀ ਐ।
ਹੁਣ ਜਿਸ ਤਰ੍ਹਾਂ ਉਹ ਰੱਖੀ ਜਾਂਦੇ ਨੇ ਮੰਗਾਂ,
ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ, ਜਥੇਬੰਦੀਆਂ ਦੇ। ਇਹ ਜੋ ਕੁਛ ਕਰਨਗੇ ਇਹੀ ਕਰਨਗੇ, ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਕੁਛ ਕਹੀ ਜਾਂਦੀ ਆ ਉਹ।
ਕਿਉਂਕਿ ਉਹ ਪੈਸੇ ਦੀ ਮੰਗ ਕਰ ਪੈਸੇ ਦੀ ਤਾਂ ਕਰਕੇ ਅਕਾਊਂਟ ਜਾਰੀ ਕਰਤਾ, ਖਾਤਾ ਦੇ ਰਿਹਾ ਫੋਟੋ।
ਹਾਂ, ਉਹ ਤਾਂ ਉਹ ਤਾਂ ਜੀ ਬਹੁਤ ਕੁਛ ਕਹੂਗੀ ਹੁਣ। ਹਾਂ, ਉਹ ਤਾਂ ਬਹੁਤ ਕੁਛ ਕਰੂਗੀ ਜੀ।
ਪਰਿਵਾਰ ਵਾਲਿਆਂ ਤੇ ਵੀ ਉਹਨੇ ਆਰੋਪ ਲਗਾਏ ਨੇ ਕਿ ਵੀ ਉਹਨਾਂ ਨੇ ਅਕਾਊਂਟ ਜਾਰੀ ਕਰਤੇ ਪੈਸੇ ਲੈਣ ਦੇ ਮਾਰੇ ਨੇ ਕਰਿਆ, ਉਹਦੀ ਮਿੱਟੀ ਨਾ ਖਰਾਬ ਕਰੀ ਜਾਵੇ। ਇਹ ਕਹਿਣਾ
ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਾਫ਼ ਤੌਰ ਤੇ ਸਰਕਾਰ ਨੂੰ?
ਅਸੀਂ ਤਾਂ ਜੀ ਇਹਨਾਂ ਦੇ ਮਗਰ ਆਂਗੇ ਜਥੇਬੰਦੀ ਦੇ, ਜਿਵੇਂ ਕਰਨਗੇ ਉਵੇਂ ਉਵੇਂ ਹੋਊਗਾ। ਜਿਵੇਂ ਜਦੋਂ ਇਹ ਸ਼ਸ਼ਕਾਰ ਨੂੰ ਕਹਿਣਗੇ ਉਦੋਂ ਹੀ ਸ਼ਸ਼ਕਾਰ ਹੋਊਗਾ।
ਪਹਿਲ ਉਸ ਨੂੰ ਕੀ ਕਹਿਣਾ ਚਾਹੋਗੇ ਜੋ ਸ਼ੁਭਕਰਨ ਦੀ ਮਾਂ ਬਣ ਕੇ ਇੱਥੇ ਅੱਜ ਪਹੁੰਚੀ ਹੈ ਪਰਿਵਾਰ?
ਉਹਨੂੰ ਅਸੀਂ ਕਹੀਓ ਮਾਂ ਬਣੀ ਨਹੀਂ, ਮਾਂ ਬਣੀ ਨਹੀਂ। ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵਾ, ਸਤਾਰਾਂ ਸਾਲ ਹੋ ਗਏ, ਅਤੇ ਬਾਕੀ ਉਹਦੇ ਉਹਨੂੰ ਦਿਸੇ ਨਹੀਂ ਇਹ ਬੱਚੇ ਭੋਰਾ ਭੋਰਾ। ਆਹ ਤਾਂ ਕੁੜੀ ਰੁੜੀ ਫਿਰਦੀ ਸੀ, ਸਾਲ ਦੀ ਸੀ, ਮੁੰਡਾ ਦੋ ਸਾਲ ਦਾ ਸੀ, ਉਹਦੇ ਉਹ ਕਿੱਧਰ।